ਜੀ, ਸਾਨੂੰ 15/11/25 ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੇਡੀ ਦੀ ਡੈੱਡ ਬਾਡੀ ਹੋਟਲ ਖੁੱਲਰ ਦੇ ਕਮਰਾ ਨੰਬਰ 104 ਦੇ ਵਿੱਚ ਬੈੱਡ ਦੇ ਉੱਪਰ ਮਿਲੀ ਹੈ, ਜਿਸ ਤੇ ਮੌਕਾ ਤੇ ਪੁੱਜ ਕੇ ਜਿਹੜੀ ਆ ਤਫਤੀਸ਼ ਕੀਤੀ ਤੇ ਜਿਸ ਤੋਂ ਪਾਇਆ ਗਿਆ ਕਿ ਉਹ ਲੇਡੀ ਕਿਸੇ ਵਿਅਕਤੀ ਦੇ ਨਾਲ ਬੀਤੀ ਸ਼ਾਮ 6, 6:30 ਵਜੇ ਹੋਟਲ 'ਚ ਆਈ ਸੀ ਤੇ ਜਿਨ੍ਹਾਂ ਨਾਲ ਇੱਕ ਬੱਚਾ ਵੀ ਸੀ, ਜੋ ਸਵੇਰੇ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਸਟਾਫ ਨੇ ਦੇਖਿਆ ਤੇ ਬਾਡੀ ਪਈ ਸੀ, ਜੋ ਬਾਡੀ ਦੀ ਗਰਦਨ ਤੇ ਜਿਹੜਾ ਨਿਸ਼ਾਨ ਸੀ, ਜਿਸ ਤੋਂ ਜਾਪਦਾ ਸੀ ਕਿ ਨਾਲ ਆਏ ਵਿਅਕਤੀ ਨੇ ਗਲਾ ਘੁੱਟ ਕੇ ਔਰਤ ਦਾ ਕਤਲ ਕੀਤਾ ਹੈ, ਜਿਸ ਦੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ। ਮ੍ਰਿਤਕਾ ਦੇ ਜਿਹੜਾ ਭਰਾ ਆ, ਇੰਦਰਜੀਤ ਸਿੰਘ ਵਾਸੀ ਮੁਕਤਸਰ ਦੇ ਬਿਆਨ ਦਰਜ ਕੀਤੇ ਗਏ, ਜਿਸ ਨੇ ਦੱਸਿਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦੀ ਸ਼ਾਦੀ ਜਿਹੜੀ ਹੈ ਰਸਾਲ ਸਿੰਘ ਵਾਸੀ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਨਾਲ ਕਰੀਬ 7-8 ਸਾਲ ਪਹਿਲਾਂ ਹੋਈ ਸੀ, ਜਿਨ੍ਹਾਂ ਦੇ ਦੋ ਜੁੜਵਾ ਬੱਚੇ, ਉਮਰ ਕਰੀਬ 5-6 ਸਾਲ ਹੈ। ਜੋ ਅਰਸੇ ਦੌਰਾਨ ਹੀ ਜਿਹੜੀ ਉਹਨਾਂ ਦੀ ਭੈਣ ਵੀਰਪਾਲ ਕੌਰ ਸੀ, ਉਹਨਾਂ ਦੇ ਗੁਆਂਢ ਰਹਿੰਦੇ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਸੰਬੰਧ ਜਿਹੜੇ ਬਣ ਗਏ ਸੀ, ਜਿਸ ਦਾ ਪਤਾ ਰਸਾਲ ਸਿੰਘ ਨੂੰ ਲੱਗਣ ਤੇ ਦੋਵਾਂ ਚ ਅਣਬਣ ਰਹਿੰਦੀ ਸੀ, ਜਿਸ ਕਾਰਨ ਜਿਹੜੀ ਵੀਰਪਾਲ ਕੌਰ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ, ਜੋ ਮਿਤੀ 14/11/25 ਨੂੰ ਆਪਣੇ ਘਰ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਸਮਾਨ ਜਿਹੜਾ ਲੈਣ ਜਾ ਰਹੀ ਹਾਂ, ਪਰ ਉਹ ਗੁਰਮੀਤ ਸਿੰਘ ਦੇ ਨਾਲ ਜਿਹੜੇ ਇੱਥੇ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਆ ਕੇ ਉਹਨਾਂ ਨੇ ਕਮਰਾ ਲਿਆ ਸੀ, ਜਿੱਥੇ ਮਿਤੀ 14/15 ਦੀ ਦਰਮਿਆਨੀ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਜਿਹੜਾ ਗਲਾ ਘੁੱਟ ਕੇ ਵੀਰਪਾਲ ਕੌਰ ਦਾ ਕਤਲ ਜਿਹੜਾ ਕਰ ਦਿੱਤਾ ਗਿਆ ਤੇ ਆਪ ਫਰਾਰ ਹੋ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ 103 BNS ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਜਿਹੜਾ ਗੁਰਮੀਤ ਸਿੰਘ ਦੇ ਖਿਲਾਫ ਕੀਤਾ ਗਿਆ। ਦੋਸ਼ੀ ਦੀ ਗ੍ਰਿਫਤਾਰੀ ਲਈ ਜਿਹੜੇ ਰੇਡ ਕੀਤੇ ਜਾ ਰਹੇ, ਜਲਦੀ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।